ਲਗਜ਼ਰੀ ਤੇ ਕੰਕਰੀਟ ਬਿਲਡਿੰਗ, ਜਿਸ ਵਿੱਚ ਸਟੂਡੀਓ ਯੂਨਿਟ ਸਿਰਫ 7 ਰਹਿੰਦੇ ਨੇ, ਜਿਨ੍ਹਾਂ ਦੀ ਕੀਮਤ $1,85,000 ਤੋਂ ਸ਼ੁਰੂ ਹੈ ਤੇ ਇੱਕ ਬੈੱਡਰੂਮ ਯੂਨਿਟ 26ਵੀਂ ਤੋਂ ਲੈ ਕੇ 39ਵੀਂ ਮੰਜ਼ਿਲ ਦੇ ਵਿਚਕਾਰ 6 ਬਚੇ ਨੇ। ਮੌਕਾ ਖੁੰਝਾ ਨਾ ਦਿਓ। ਹੋਰ ਜਾਣਕਾਰੀ ਲਈ ਸੁਖਜੀਵਨ ਰਾਏ ਦਾ ਫੋਨ ਨੰਬਰ 778 896 4113, 7788964113, 778 896 4113, 7788964113। ਰੇਡੀਓ ਇੰਡੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਭੂ ਸੱਤਾ ਤੇ ਸੋਵਰਨਟੀ ਰਾਜ ਦੀ, ਜਿਹੜੀ ਸਿੱਖ ਰਾਜ ਦੀ ਆ, ਬੇਸਿਕਲੀ ਹਰ ਸਿੱਖ ਚਾਹੁੰਦਾ ਤੇ ਹੈ, ਬਟ ਉਹਦੀ ਰੂਪ ਰੇਖਾ ਆ ਜਾਂ ਕੋਈ ਲੌਂਗ ਟਰਮ ਪਲਾਨ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜਾ ਸਿੱਖ ਰਾਜ ਸੀਗਾ ਇੱਕੋ ਵਾਰੀ ਆਇਆ, 75% ਤੇ ਆਲਰੇਡੀ ਗੁਰੂ ਨਾਨਕ ਸਾਹਿਬ ਦੀ ਜਨਮ ਭੂਮੀ ਸਮੇਤ ਪਾਕਿਸਤਾਨ ਦੇ ਵਿੱਚ ਹੈ। ਜਿਹੜਾ 25% ਦੇ ਸੀਗਾ, ਉਹਦੇ ਵਿੱਚੋਂ 15% ਕਪੂਰਥਲੇ ਰਾਜਾ ਤੋਂ ਲੈ ਕੇ ਫਰੀਦਕੋਟ ਤੇ ਪਟਿਆਲਾ ਰਾਜ ਘਰਾਣੇ ਦਾ, ਜਿਹੜਾ ਕਿ ਕਦੇ ਵੀ ਸਿੱਖ ਰਾਜ ਦਾ ਹਿੱਸਾ ਨਹੀਂ ਰਿਹਾ। ਤੇ ਕੀ ਅਸੀਂ ਸਿਰਫ ਉਹ 10% ਜਿਹੜਾ ਕਪੂਰਥਲਾ ਜਲੰਧਰ ਤੋਂ ਲੈ ਕੇ ਵਾਹਗਾ ਬਾਰਡਰ ਤੱਕ ਆ, ਕੀ ਅਸੀਂ ਉੱਥੇ ਰਾਜ ਕਰਨਾ ਆ? ਅਸੀਂ ਸਿੱਖ ਧਰਮ ਨੂੰ ਦੁਨੀਆ 'ਚ ਫੈਲਾਉਣਾ ਹੈ ਕਿ ਜਾਂ ਸਕੋੜ ਕੇ ਇੰਨਾ ਛੋਟਾ ਕਰਨਾ ਆ? ਦੂਜੀ ਸਵਾਲ ਇਹ ਆ ਕਿ ਮੰਨ ਲਓ ਇਹਦੀ ਰੂਪਰੇਖਾ ਜ਼ਰੂਰ ਦੱਸਣ ਕਿ ਕੀ ਆ। ਗੱਲਾਂ ਕਿਤਾਬਾਂ ਦੇ ਵਿੱਚ ਵੀ ਬਹੁਤ ਲਿਖੀਆਂ, ਸੁਣਨੇ ਨੂੰ ਵੀ ਬਹੁਤ ਸੋਹਣੀਆਂ ਲੱਗਦੀਆਂ, ਪਰ ਗਰਾਊਂਡ ਰਿਐਲਿਟੀ ਦੇ ਵਿੱਚ ਉਹਦਾ ਧਰਾਤਲ ਤੇ ਕੀ ਉਹਦਾ ਪਲਾਨ ਆ ਔਰ ਕੀ ਅਸੀਂ ਦੱਸਣਾ ਲੋਕਾਂ ਨੂੰ। ਦੂਜੀ ਗੱਲ ਪਟੀਸ਼ਨ ਬਾਰੇ, ਇਹ ਅਸੀਂ ਵਕੀਲਾਂ ਵਾਲੇ ਸ਼ਬਦ, ਇਹ ਕੋਰਟ ਨਹੀਂ ਹੈਗੀ, ਇਹ ਲੋਕਾਂ ਦੀ ਕਚਹਿਰੀ ਆ। ਇਹ ਜਿਹੜੇ ਸ਼ਬਦ ਆ ਉਹ ਕਚਹਿਰੀਆਂ ਦੇ ਵਿੱਚ ਆਲਰੇਡੀ ਨਕਾਰ ਦਿੱਤੇ ਗਏ ਆ। ਨਾ ਹੀ ਇੱਥੇ ਅਸੀਂ ਇਹ ਸੁਣਨਾ ਚਾਹੁੰਦੇ, ਅਸੀਂ ਕਲੀਅਰ ਕੱਟ ਚਾਹੁੰਦੇ ਕਿ ਕੀ ਗੱਲ ਆ। ਕੈਨੇਡੀਅਨ ਪਾਰਲੀਮੈਂਟ, ਅਮਰੀਕਾ ਦੇ ਵਿੱਚ ਜਾਂ ਯੂਨਾਈਟਿਡ ਨੇਸ਼ਨ ਜਾਂ ਜਿੱਥੇ ਜਿੱਥੇ ਵੀ ਪਟੀਸ਼ਨਾਂ ਪਾਈਆਂ, ਕਿਉਂ ਰੱਦ ਹੋਈਆਂ? ਔਰ ਜਿਵੇਂ ਇਹਨਾਂ ਨੇ ਸਾਨੂੰ ਪਹਿਲਾਂ ਕੌਮ ਨੂੰ ਗੁੰਮਰਾਹ ਕਰਕੇ ਇਹ ਕਲੀਅਰ ਦੱਸਣ ਕਿ ਇਹ ਇਸ ਵੇਲੇ ਅਮਰੀਕਾ ਦੀ ਅਦਾਲਤ ਝੂਠ ਬੋਲ ਰਹੀ ਆ, ਕਿਉਂਕਿ ਇਹ ਹੁਣ ਤੇ ਹੀ ਕਹਿੰਦੇ ਰਹੇ ਕਿ ਅਸੀਂ ਸਮਨ ਪ੍ਰਕਾਸ਼ ਸਿੰਘ ਬਾਦਲ ਦੇ ਹੱਥ 'ਚ ਫੜਾਏ ਆ, ਜਾਂ ਇਹ ਝੂਠ ਬੋਲ ਰਹੇ ਜਾਂ ਗਲਤ, ਮੈਂ ਝੂਠ ਨਹੀਂ ਲਫ਼ਜ਼ ਕਹਿਣਾ ਚਾਹੁੰਦਾ, ਕਿ ਸੱਚਾਈ ਦੱਸਣ ਕਿ ਇਹਨਾਂ ਨੇ ਇੰਨੀ ਦੇਰ ਕੌਮ ਨੂੰ ਝੂਠ ਕਿਉਂ, ਗਲਤ ਕਿਉਂ ਕਿਹਾ ਕਿ ਅਸੀਂ ਸਮਨ ਪ੍ਰਕਾਸ਼ ਸਿੰਘ ਬਾਦਲ ਨੂੰ ਫੜਾਏ ਆ, ਜਾਂ ਕੋਰਟ ਕਹਿ ਰਹੀ ਹੈ ਕਿ ਇਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ 1 ਤਰੀਕ ਦੇ ਵਿੱਚ ਉਹਨਾਂ ਨੇ ਇਹਨਾਂ ਦੇ ਸਾਰੇ ਫੈਕਟ ਨਕਾਰ ਕੇ ਇਹਨਾਂ ਦੀ ਅਪੀਲ ਤੇ ਪਟੀਸ਼ਨ ਬਾਹਰ ਮਾਰੀ। ਕੀ ਇਹ ਭੁਲੇਖਾ ਪਾਊ ਜਿਹੜਾ ਪ੍ਰਚਾਰ ਆ, ਇਹ ਦੁਬਾਰਾ ਦੁਬਾਰਾ ਮੁੜ ਮੁੜ ਕੇ ਜਿਹੜਾ ਕਰ ਰਹੇ ਆ, ਕਿ ਕੌਮ ਦਾ ਸਰਮਾਇਆ ਔਰ ਕੌਮ ਦੀ ਮਨੀ ਵੇਸਟ ਨਹੀਂ ਕੀਤੀ ਜਾ ਰਹੀ? ਦੂਜੀ ਗੱਲ ਆ ਕਿ ਬਾਜਵਾ ਸਾਹਿਬ ਉੱਥੇ ਅਮਰੀਕਾ ਜਾ ਕੇ ਆਏ ਆ, ਉਸ ਵੇਲੇ ਇਹ ਕਿਉਂ ਚੁੱਪ ਹੋ ਜਾਂਦੇ ਜਿਨ੍ਹਾਂ ਦੀ ਪਾਰਟੀ ਨੇ ਬਕਾਇਦਾ ਤੌਰ ਤੇ ਕਤਲੋਗਾਰਤ ਕੀਤੀ ਆ? ਇਹ ਇੱਕ ਜਿਹੜਾ ਇੱਕ ਪਾਸੜ ਪ੍ਰਚਾਰ ਆ, ਉਹਨੂੰ ਬਜਾਏ ਇੱਕ ਰਾਜਨੀਤਿਕ ਰੰਗ ਦੇਣ ਦੇ। ਔਰ ਜਿਹੜੀ ਆਖਰੀ ਗੱਲ ਮੈਂ ਕਹਿ ਦਵਾਂ ਕਿ ਇਹ ਜਿਹੜੇ ਠੰਡੇ ਮੁਲਕਾਂ ਦੇ ਵਿੱਚ ਬੈਠ ਕੇ ਅਸੀਂ ਇਹ ਗੱਲਾਂ ਕਰ ਰਹੇ ਹਾਂ, ਕਿ ਦੁਬਾਰਾ ਹੁਣ ਇਹਨਾਂ ਨੂੰ ਇਹ ਜਿਹੜਾ ਕਰਦੇ ਆ ਕਿ ਜਿਹੜੇ ਵੋਟਾਂ ਦੀ ਗਿਣਤੀ ਆ ਜਾਂ ਲੋਕੀ ਇਹਨਾਂ ਦੇ ਨਾਲ ਆ, ਪੰਜਾਬ ਦੇ ਵਿੱਚ ਕਿੰਨੇ ਲੋਕ ਆ ਇਹਨਾਂ ਦੇ ਨਾਲ? ਕਿਉਂਕਿ ਇਹ ਆਪ ਤਾਂ ਬਾਹਰ ਬੈਠੇ ਆ, ਕਿਤੇ ਇਹ ਤੇ ਨਹੀਂ ਕਿ ਉੱਥੇ ਇਹਨਾਂ ਦੀ ਗੱਲ ਸੁਣੀ ਨਹੀਂ ਜਾਂਦੀ ਔਰ ਇੱਥੋਂ ਚੰਗਾਰੀ ਭੜਕਾ ਕੇ ਮੁੜ ਕੇ ਫੇਰ ਅਸੀਂ ਉਹਨਾਂ ਦਿਨਾਂ ਦੇ ਵੱਲ ਜਾਈਏ ਤੇ ਸਿੱਖ ਮੁੰਡੇ ਚੁੱਕ ਚੁੱਕ ਕੇ ਮਾਰੇ ਜਾਣ। ਆਪ ਇਹਨਾਂ ਨੇ ਨਾ ਜਾਣਾ ਆ ਨਾ ਉੱਥੇ ਜਾਣਾ ਆ। ਕਲੀਅਰ ਦੱਸਣਗੇ ਪੰਜਾਬ ਦੇ ਵਿੱਚ ਇਹਨਾਂ ਨੂੰ 1% ਜਾਂ 2% ਸਪੋਰਟ ਹੈਗੀ ਆ, ਜੇ ਨਹੀਂ ਹੈਗੀ ਆ ਤੇ ਨਾ ਏਦਾਂ ਚਾਰ ਪੰਜ ਲੋਕਾਂ ਦੀ ਆਵਾਜ਼ ਕਿਤੇ ਸੁਣੀ ਗਈ ਆ, ਨਾ ਹੀ ਸੁਣੀ ਜਾਂਦੀ ਆ। ਬੁੱਗਰ ਜੀ।
ਮਿਹਰਬਾਨੀ ਜੀ, ਕਾਫੀ ਲੰਮੇ ਤੁਹਾਡੇ ਸਵਾਲ ਸੀਗੇ, ਮੈਨੂੰ ਨਹੀਂ ਪਤਾ ਉਹਦਾ ਟਰੈਕ ਇਹਨਾਂ ਨੇ ਰੱਖਿਆ ਕਿ ਨਹੀਂ ਰੱਖਿਆ। ਹੁਣ ਇਹਨਾਂ ਦੀ ਚੋਣ ਹੈ ਕਿ ਕਿਸ ਤਰ੍ਹਾਂ ਜਵਾਬ ਦੇਣ ਤੇ ਕਿਸ ਤਰ੍ਹਾਂ ਨਾ ਦੇਣ। ਹਾਂਜੀ ਪੰਨੂ ਸਾਹਿਬ।
ਗੁਰਪ੍ਰੀਤ ਭਾਜੀ, ਮੈਂ ਇਹ ਵੀ ਦੱਸਣਾ ਬਹੁਤ ਜ਼ਰੂਰੀ ਸਮਝਦਾ ਕਿ ਇਹ ਸਵਾਲ ਨਹੀਂ ਗੇ। ਜਿੱਥੋਂ ਤੱਕ ਮੇਰਾ ਖਿਆਲ ਹੈ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿਚਾਰ ਦੱਸੇ ਆ ਇਹਨਾਂ ਨੇ, ਤੇ ਇਹਨਾਂ ਦੇ ਸਵਾਲਾਂ ਦੇ ਬਜਾਏ ਇਹਨਾਂ ਦੇ ਵਿਚਾਰਾਂ ਦੇ ਮੈਂ ਜਵਾਬ ਦਿੰਨਾ ਕਿ ਇਹਨਾਂ ਦਾ ਪ੍ਰਧਾਨ ਪ੍ਰਕਾਸ਼ ਬਾਦਲ 1971 ਦੇ ਵਿੱਚ ਸਭ ਤੋਂ ਪਹਿਲਾਂ ਝੂਠਾ ਪੁਲਿਸ ਮੁਕਾਬਲਾ ਬਣਾਉਂਦਾ ਬਾਬਾ ਬੁੱਝਾ ਸਿੰਘ ਦਾ। 1978 ਦੇ ਵਿੱਚ ਉਹ ਖੂਨੀ ਹੋਲੀ ਕੇ ਸੰਤਾਂ ਦੇ ਸਾਥੀਆਂ ਦਾ ਕਤਲ ਕਰਵਾਉਂਦਾ, ਕਤਲ ਕਰਵਾਉਣ ਵਾਲਿਆਂ ਨੂੰ ਦਿੱਲੀ ਤੱਕ ਬਚਾਉਂਦਾ। ਇਹਨਾਂ ਦਾ ਸਾਥੀ ਔਰ ਇਹਨਾਂ ਦਾ ਲੀਡਰ ਪ੍ਰਕਾਸ਼ ਬਾਦਲ ਜੂਨ 84 ਦੇ ਵਿੱਚ ਅਕਾਲ ਤਖਤ ਸਾਹਿਬ ਢਵਾਉਂਦਾ। ਉਸ ਬੀਜੇਪੀ ਦਾ ਸਾਥੀ ਹੈ ਜਿਨੇ ਸਿੱਖ ਕੌਮ ਨੂੰ ਨਸਲਕੁਸ਼ੀ ਵੱਲ ਧਕੇਲਿਆ ਤੇ ਉਹਨਾਂ ਦਾ ਸਾਥ ਦਿੱਤਾ। ਇਹਨਾਂ ਦਾ ਜਿਹੜਾ ਲੀਡਰ ਹੈ, ਉਹ ਆਪਣੇ ਫੌਜੀਆਂ ਨੂੰ ਐਡਵਾਈਜ਼ ਕਰਦਾ ਹੈ, ਉਹਨਾਂ ਨੂੰ ਪ੍ਰਵੋਕ ਕਰਦਾ ਕਿ ਤੁਸੀਂ ਬੈਰਕਾਂ ਛੱਡ ਦਿਓ ਤੇ ਅਸੀਂ ਤੁਹਾਡਾ ਸਾਥ ਦਿਆਂਗੇ। ਇਹਨਾਂ ਦਾ ਜਿਹੜਾ ਲੀਡਰ ਹੈ, ਉਹ ਆਪਣੇ ਮੁੰਡੇ ਨੂੰ 84 ਤੋਂ ਲੈ ਕੇ 93 ਤੱਕ ਬਾਹਰਲੇ ਦੇਸ਼ਾਂ 'ਚ ਪੜ੍ਹਨ ਭੇਜਦਾ ਤਾਂ ਕਿ ਉਹਨਾਂ ਵੱਲ ਤੱਤੀ ਵਾ ਨਾ ਲੱਗੇ, ਤੇ ਇੱਕ ਹਨੇਰੀ ਉਸ ਕੌਮ ਤੇ ਝੁਲਾਉਂਦਾ ਹੈ ਜਿਹਦੇ 1 ਲੱਖ ਮੁੰਡਾ ਸ਼ਹੀਦ ਕੀਤਾ ਜਾਂਦਾ। ਔਰ ਇਹਨਾਂ ਦਾ ਲੀਡਰ ਆਰਟੀਕਲ 25 ਨੂੰ ਸਾੜ ਕੇ ਸੁਆਹ ਕਰਦਾ, ਕਹਿੰਦਾ ਮੈਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਔਰ ਇਹਨਾਂ ਦਾ ਹੀ ਲੀਡਰ 1994 ਦੇ ਵਿੱਚ ਜਦੋਂ ਪਹਿਲੀ ਵਾਰੀ ਬਾਈ ਇਲੈਕਸ਼ਨ ਹੁੰਦੀ ਹੈ ਡਾਕਟਰ ਰਤਨ ਸਿੰਘ ਅਜਨਾਲਾ ਦੀ, ਨਵੰਬਰ 84 ਦੀਆਂ ਬੀਬੀਆਂ ਨੂੰ ਦਿੱਲੀ ਚੋਂ ਲੈ ਕੇ ਆਉਂਦਾ ਤੇ ਕਹਿੰਦਾ ਜੀ ਸਾਨੂੰ ਰੰਡੀਆਂ ਕਰ ਦਿੱਤਾ, ਅਸੀਂ ਤੁਹਾਡੇ ਲਈ ਇਨਸਾਫ ਮੰਗਾਂਗੇ। ਇਹਨਾਂ ਦਾ ਹੀ ਲੀਡਰ ਗੁਰਦਾਸਪੁਰ ਦੇ ਜਾ ਕੇ ਪਿੰਡਾਂ 'ਚ ਕਹਿੰਦਾ ਜੀ ਜਿਨ੍ਹਾਂ ਨੇ ਤੁਹਾਡੇ ਮੁੰਡੇ ਕਤਲ ਕਰਾਏ ਐ, ਮੈਂ ਉਹਨਾਂ ਪੁਲਿਸ ਵਾਲਿਆਂ ਨੂੰ ਘੱਗਰੀਆਂ ਪਾ ਕੇ ਨਚਾ ਦਿਆਂਗਾ। ਲੇਕਿਨ ਮੇਰੇ ਖਿਆਲ ਘੱਗਰੀ ਇਹਨਾਂ ਦੇ ਲੀਡਰ ਨੇ ਪਾ ਲਈ ਹੈ ਅੱਜ, ਉਹ ਸਾਰੀ ਦੁਨੀਆ ਜਾਣਦੀ ਹੈ। ਸੈਕੰਡ ਕੰਮ ਜਿਹੜਾ ਕਹਿੰਦੇ ਆ ਜੀ ਤੁਸੀਂ ਝੂਠ ਬੋਲਦੇ ਹੋ, ਇਹਦਾ ਫੈਸਲਾ ਦੇਖੋ, ਇਹ ਨਾ ਕੋਈ ਕਰਨ ਵਾਲੇ ਹੁੰਦੇ ਆ, ਨਾ ਇਹ ਦੱਸਣ ਵਾਲੇ ਹੁੰਦੇ ਆ। ਇਹਨਾਂ ਦੇ ਲੀਡਰ ਨੂੰ ਸੰਮਨ ਉਦੋਂ ਵੀ ਦਿੱਤੇ ਗਏ ਸੀ, ਸੰਮਨ ਜੁਲਾਈ 'ਚ ਵੀ ਦੇਣੇ ਸੀ, ਤੇ ਇਹਨਾਂ ਦਾ ਜਿਹੜਾ ਛੋਟਾ ਲੀਡਰ ਸੁਖਬੀਰ ਬਾਦਲ ਇੱਥੇ ਆ ਰਿਹਾ, ਉਹ ਵੀ ਤਿਆਰੀ ਕਰੇ ਕਿ ਉਸ ਨੂੰ ਵਾਰੰਟ ਇਸ਼ੂ ਹੋਣਗੇ ਅਰੈਸਟ ਦੇ ਕੇ ਸੰਮਨ ਮਿਲਣਗੇ। ਸੋ ਮੇਰੇ ਖਿਆਲ ਜਵਾਬ ਮੈਂ ਕਾਫੀ ਇਹਨਾਂ ਦੇ ਵਿਚਾਰਾਂ ਦੇ ਦਿੱਤੇ ਆ। ਜੇ ਇਹਨਾਂ ਨੇ ਹੋਰ ਵਿਚਾਰ ਮੇਰੇ ਨਾਲ ਸਾਂਝੇ ਕਰਨੇ, ਮੇਰਾ ਨੰਬਰ ਵੈਸੇ ਵੀ ਪਰਸਨਲੀ ਨੋਟ ਕਰ ਲੈਣ ਤਾਂ ਕਿ ਸਮਾਂ ਮਿਲੇ ਤੇ ਮੈਨੂੰ ਕਾਲ ਕਰ ਲੈਣ। 647 ਨੰਬਰ ਜੀ ਹੈਗਾ 4168255756। ਪ੍ਰੋਗਰਾਮ ਤੋਂ ਬਾਅਦ ਵੀ ਇਹਨਾਂ ਨਾਲ ਵਿਚਾਰ ਸਾਂਝੇ ਕਰ ਲਾਂਗੇ।
ਮਿਹਰਬਾਨੀ ਜੀ। ਸਮਾਂ ਬੜਾ ਸੀਮਤ ਹੈ, ਇੱਕ ਜਾਂ ਦੋ ਕਾਲਰਾਂ ਦੀ ਗੱਲ ਸੁਣਦੇ ਹਾਂ। ਮੈਂ ਕਾਲਰਾਂ ਨੂੰ ਪਹਿਲਾਂ ਬੇਨਤੀ ਕਰਦਾ, ਆਪਣੇ ਸਵਾਲ ਬੜੇ ਸੰਖੇਪ ਰੱਖੋ, ਕੋਸ਼ਿਸ਼ ਕਰੋ ਇੱਕ ਸਵਾਲ ਕੀਤਾ ਦੋ ਕਰ ਲਏ, ਪਰ ਇਹ ਨਹੀਂ ਕਿ ਸਵਾਲਾਂ ਦੀ ਇੰਨੀ ਲੜੀ ਹੋਵੇ ਕਿ ਆਪ ਹੀ ਤੁਸੀਂ ਉਲਝ ਜਾਓ ਤੇ ਜਵਾਬ ਹੀ ਨਾ ਮਿਲੇ। ਰੇਡੀਓ ਇੰਡੀਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਂ ਜੀ ਪੰਨੂ ਸਾਹਿਬ ਨਾਲ ਜਿਹੜਾ ਪਹਿਲਾ ਕਾਲਰ ਆ ਨਾ, ਇਹ ਮੈਨੂੰ ਕਿਤੇ ਇਦਾਂ ਦਾ ਇਲਜ਼ਾਮ ਲਾ ਦੇਣ ਵੀ ਇਹ ਬਾਦਲ ਕਹਿੰਦਾ ਵਾ। ਮੇਰੇ ਵਿਊ ਜੋ ਇਹਨਾਂ ਨੇ ਬਾਦਲ ਦੇ ਬਾਰੇ ਦੱਸਿਆ 100% ਮੈਂ ਉਹਨਾਂ ਨਾਲ ਸਹਿਮਤ ਹਾਂ।
ਪਰ ਮੇਰੇ ਵੀ ਆਪਣੇ ਦਿਮਾਗ ਦੇ ਵਿੱਚ ਇਹ ਜਿਹੜੀ ਆਪਣਾ ਇਹ ਕਹਿੰਦੇ ਆ ਨਾ ਵੀ ਘਰ ਬਣਾਉਣਾ ਸੀ, ਉਹਦੇ ਵਿੱਚ ਜਿਹੜਾ ਉਹਨਾਂ ਨੇ ਵੈਲਿਡ ਕੁਐਸਚਨ ਕੀਤਾ ਵਾ, ਉਹ ਮੇਰੇ ਦਿਮਾਗ ਦੇ ਵਿੱਚ ਘੁਲਦਾ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਜਗ੍ਹਾ ਹੈਗੀ ਆ ਉੱਥੇ ਖਾਲਿਸਤਾਨ ਬਣਾਉਣ ਦੀ। ਇਹਦਾ ਮੈਨੂੰ ਇਹ ਜਵਾਬ ਦੇਣ। ਦੂਜੀ ਚੀਜ਼ ਇਹ ਆ ਵੀ ਜਿਹੜਾ ਇਹਨਾਂ ਸੰਮਨ ਜਾਰੀ ਕੀਤੇ ਆ ਨਾ, ਮੈਂ ਇੱਕ ਵਾਰ ਮੈਨੂੰ ਇੱਥੇ ਚਾਂਸ ਮਿਲਿਆ ਸੀ, ਇੱਕ ਆਪਣੇ ਰਿਕਵਰੀ ਲੈਣੀ ਸੀ, ਕਿਸੇ ਕੋਲ ਪੈਸੇ ਲੈਣੇ ਸੀ ਮੈਂ ਰੈਂਟ ਦੇ, ਤੇ ਉਹ ਕਦੇ ਪੱਲਾ ਨਹੀਂ ਭਰਾ ਰਿਹਾ, ਤੇ ਮੈਂ ਉਹ ਤੇ ਮੈਨੂੰ ਕੋਰਟ ਨੇ ਆਰਡਰ ਕੀਤਾ ਵੀ ਤੂੰ ਆਹ ਸੰਮਨ ਹੈਗੀ ਤੇ ਜਾ ਕੇ ਉਹਨੂੰ ਦੇ ਦੇ, ਤੇ ਉਹ ਬਿਲਕੁਲ ਲੈਣ ਤੋਂ ਨੁਕਾਰੀ ਸੀਗਾ, ਲੁਕ ਜਾਂਦਾ ਸੀਗਾ ਜਾਂ ਅੰਦਰ ਹੀ ਨਹੀਂ ਜਾਣ ਦਿੰਦਾ ਜਿੱਥੇ ਉਹ ਕੰਮ ਕਰਦਾ ਸੀਗਾ। ਮੈਨੂੰ ਫਿਰ ਮੈਂ ਜਾ ਕੇ ਕੋਰਟ ਕੋਲ ਗਿਆ, ਉਹ ਕਹਿੰਦੇ ਤੂੰ ਏਦਾਂ ਕਰ, ਕੋਈ ਲੋੜ ਨਹੀਂ ਗੀ, ਜਦੋਂ ਕਿਤੇ ਬਾਹਰ ਮਿਲਦਾ ਵਾ ਜਾਂ ਤੈਨੂੰ ਉਹਦੇ ਸਰੀਰ ਦੇ ਨਾਲ ਹੀ ਟੱਚ ਕਰਕੇ ਭਾਵੇਂ ਉਹ ਸੁੱਟ ਦੇ, ਡਜ਼ਨਟ ਮੈਟਰ, ਸਾਨੂੰ ਦੱਸ ਦੀਂ ਵੀ ਤੂੰ ਉਹਨੂੰ ਸਰੀਰ ਦੇ ਉਹਦੇ ਨਾਲ ਲਾਤਾ। ਤੁਸੀਂ ਜਿੱਦਾਂ ਹੁਣ ਬਾਦਲ ਮੁੱਕਰ ਨਹੀਂ ਸਕਦਾ, ਜੇ ਉਹ ਮੁੱਕਰਦਾ ਵਾ ਵੀ ਮੈਂ ਨਹੀਂ ਲਏ ਵਾਰੰਟ ਤੁਹਾਡੇ ਜਾਂ ਇਹ ਜਿਹੜੇ ਭੇਜੇ ਆ ਤੁਸੀਂ ਲੀਗਲੀ ਪੇਪਰ, ਤੇ ਤੁਸੀਂ ਆਣ ਕੇ ਕੋਰਟ ਦੇ ਵਿੱਚ ਦੱਸ ਸਕਦੇ ਹੋ ਉਹਨੂੰ ਵੀ ਅਸੀਂ ਉਹਦੇ ਪੈਰਾਂ ਤੇ ਸੁੱਟ ਦਿੱਤੇ ਸੀ ਜਾਂ ਉਹਦੇ ਸਰੀਰ ਨਾਲ ਟੱਚ ਕੀਤੇ ਸੀ। ਦੂਜਾ ਸਵਾਲ ਇਸੇ ਕੋਰਟ ਦੇ ਬਾਰੇ ਹੀ ਆ ਮੇਰਾ ਪੰਨੂ ਸਾਹਿਬ ਨੂੰ ਵੀ ਇੱਕ ਅਮਰੀਕਾ ਦੀ ਅਦਾਲਤ ਦਾ ਕੀ ਜੁਰਿਸਡਿਕਸ਼ਨ ਆ ਉੱਥੋਂ ਦੇ ਸਿਟੀਜ਼ਨ, ਇੰਡੀਆ ਦੇ ਸਿਟੀਜ਼ਨ ਵੀ ਉਹ ਤੇ ਕੋਈ ਐਕਸ਼ਨ ਕਰੂਗੀ? ਇਹਦਾ ਲਾਸਟ ਦਾ ਮੈਨੂੰ ਜਵਾਬ ਦੇ। ਦੂਜਾ ਉਹ ਖਾਲਿਸਤਾਨ ਦਾ ਜਿਹੜਾ ਏਰੀਆ ਬਾਰੇ ਆ, ਮੈਨੂੰ ਉਹਦੀ ਨਹੀਂ ਸਮਝ ਲੱਗਦੀ ਵੀ ਉਹ ਕਿੱਥੇ ਬਣ।
ਮਿਹਰਬਾਨੀ ਜੀ। ਹਾਂਜੀ ਪੰਨੂ ਸਾਹਿਬ।
ਦੇਖੋ, ਜਿਹੜੇ ਇਹਨਾਂ ਨੇ ਸਮਨਾਂ ਦੀ ਗੱਲ ਕੀਤੀ ਹੈ, ਜਿੱਦਣ ਸਮਨ ਬਾਦਲ ਨੂੰ ਹੱਥ 'ਚ ਫੜਾਏ ਗਏ ਸੀ, ਉਦਣ ਡਿਪਾਰਟਮੈਂਟ ਆਫ ਜਸਟਿਸ ਦਾ ਉੱਥੇ ਬਹੁਤ ਵੱਡਾ ਪ੍ਰੋਗਰਾਮ ਸੀ ਔਰ ਉਸ ਤੋਂ ਪਹਿਲਾਂ ਨਿਹੱਥੇ ਸਿੱਖਾਂ ਨੂੰ ਮਾਰ ਦਿੱਤਾ ਗਿਆ ਸੀ ਤੇ ਉਹ ਸਿਕਿਉਰਡ ਜਗ੍ਹਾ ਸੀ, ਉੱਥੇ ਕੈਮਰੇ ਤੇ ਕਿਸੇ ਹੋਰ ਨੂੰ ਲਿਜਾਣ ਨਹੀਂ ਸੀ ਦਿੱਤਾ ਜਾਂਦਾ। ਲੇਕਿਨ ਅਦਾਲਤ ਦੇ ਵਿੱਚ ਜਿਹੜੀ ਅਮਰੀਕਨ ਫਰਮ ਨੇ ਸੰਮਨ ਬਾਦਲ ਨੂੰ ਹੱਥ 'ਚ ਫੜਾਏ ਸੀ, ਉਹਨੇ ਵੀਡੀਓ ਦੇ ਵਿੱਚ 10 ਬੰਦਿਆਂ ਤੋਂ ਅੱਡ-ਅੱਡ ਚੋਂ ਚੁਣ ਕੇ ਦੱਸਿਆ ਸੀ ਵੀ ਮੈਂ ਇਸ ਨੂੰ ਫੜਾਏ ਆ। ਲੇਕਿਨ ਇਹਨਾਂ ਦਾ ਹੀ ਬਾਦਲਾਂ ਦਾ ਇੱਕ ਆਪਣਾ ਸਾਥੀ ਕਾਲਰਾ, ਜਿਹੜਾ ਕਿ ਦਸੰਬਰ 9 ਨੂੰ ਪਹਿਲਾਂ ਸਾਡੀ ਮੀਟਿੰਗ ਦੇ ਵਿੱਚ 6 ਘੰਟੇ ਬੈਠਿਆ ਤੇ ਉਹਨੇ ਇਸ ਗੱਲ ਦਾ ਪ੍ਰਸ਼ੰਸਾ ਕੀਤੀ ਕਿ ਬਾਦਲ ਨੂੰ ਤੁਸੀਂ ਮਨੁੱਖੀ ਅਧਿਕਾਰਾਂ ਦੀ ਜਿਹੜੀ ਉਲੰਘਣਾ ਦਾ ਕੇਸ ਦਿੱਤਾ, ਮੈਂ ਵੀ ਤੁਹਾਡੇ ਨਾਲ ਆ, ਮੇਰਾ ਮੁੰਡਾ ਵੀ ਤੁਹਾਡੀ ਮਦਦ ਕਰੇਗਾ। ਲੇਕਿਨ ਉਹਨੇ ਮਦਦ ਡੈਫੀਨੇਟਲੀ ਕੀਤੀ ਜਿੱਦਣ ਕੋਰਟ ਦੇ ਵਿੱਚ ਉਹ ਆਪ ਪੇਸ਼ ਹੋ ਗਿਆ ਕਿ ਜੀ ਸੰਮਨ ਤਾਂ ਮੈਨੂੰ ਮਿਲੇ ਆ, ਉਹਨੂੰ ਨਹੀਂ ਮਿਲੇ। ਔਰ ਉਹੀ ਜਿਹੜਾ ਕਾਲਰਾ ਹੈ, ਉਹ ਆਪਣੀ ਵਿਟਨੈਸ ਦੇਣ ਤੋਂ ਪਹਿਲਾਂ ਅਨਾਨਾਈ ਗੌਤਮ DIG ਹੈ ਆਪਰੇਸ਼ਨਸ ਪੰਜਾਬ ਦਾ, SS Sandhu ਔਰ ਰਾਮਪਾਲ ਜਿਹੜਾ ਕਿ ਇਸ ਵਕਤ ਬਾਰਡਰ ਦੀ ਸਿਕਿਉਰਿਟੀ ਦਾ ਹੈੱਡ ਹੈ, ਉਹਨਾਂ ਦੇ ਨਾਲ 4 ਘੰਟੇ ਇੱਕ ਹੋਟਲ ਦੇ ਵਿੱਚ ਰਿਹਾ, ਜਿਹੜਾ ਕਿ ਉਹਨੇ ਕੋਰਟ ਦੇ ਵਿੱਚ ਮੰਨਿਆ। ਸੋ ਉਹ ਹੋਟਲ ਦੇ ਵਿੱਚ ਉਹਨਾਂ ਨਾਲ ਰਹਿ ਕੇ ਸੰਮਨ ਉਹਨਾਂ ਕੋਲੋਂ 3 ਦਿਨ ਪਹਿਲਾਂ ਕਹਿੰਦਾ ਜੀ ਮੈਨੂੰ ਗੱਡੀ ਦੇ ਵਿੱਚੋਂ ਮਿਲੇ ਆ। ਇਹ ਸਾਰੀਆਂ ਗੱਲਾਂ ਕੋਰਟ ਦੇ ਵਿੱਚ ਬਿਲਕੁਲ ਤੈਅ ਹੋ ਚੁੱਕੀਆਂ ਔਰ ਉਹ ਬੰਦਾ ਕਹਿੰਦਾ ਜੀ ਮੈਨੂੰ ਸੰਮਨ ਮਿਲੇ ਆ। ਸੋ ਇਹ ਅਖਬਾਰਾਂ ਵੀ ਜ਼ਰੂਰ ਪੜ੍ਹਿਆ ਕਰਨ।
ਬਾਕੀ ਜਿਹੜੀ ਗੱਲ ਹੈਗੀ ਹੈ ਵੀ ਦੇਸ਼ USA ਦਾ ਕੀ ਅਖਤਿਆਰ ਹੈ ਵੀ ਮਨੁੱਖੀ ਅਧਿਕਾਰਾਂ ਦਾ ਕੇਸ ਚਲਾਉਣ, ਤੇ ਇਹ ਆਪਾਂ ਕੈਨੇਡੀਅਨਸ ਵੀ ਪੁੱਛੀਏ, ਜੇ ਆਪਾਂ ਸੋਚਦੇ ਹਾਂ ਵੀ ਆਪਣੇ ਦੇਸ਼ ਦੇ ਕਾਨੂੰਨ ਦਾ ਕੋਈ ਅਧਿਕਾਰ ਨਹੀਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵਾਲੇ ਨੂੰ ਪੁੱਛਣ ਦਾ, ਤੇ ਫਿਰ ਆਪਣੇ ਇਹਨਾਂ ਦੇਸ਼ਾਂ ਦਾ ਕੀ ਹੱਕ ਹੈ ਕਿ ਉਹ ਇਰਾਕ ਵਰਗੇ ਦੇਸ਼ਾਂ ਦੇ ਵਿੱਚ ਆਪਣੀਆਂ ਫੌਜਾਂ ਭੇਜ ਕੇ ਤੇ ਆਪਣੇ ਕੈਨੇਡੀਅਨ ਜਾਂ USA citizen ਹਜ਼ਾਰਾਂ ਦੀ ਤਾਦਾਦ 'ਚ ਮਰਵਾਉਂਦੇ ਆ? ਜੇ ਆਪਾਂ ਦੂਸਰੇ ਦੇ ਦੇਸ਼ ਵਿੱਚ ਜਾ ਕੇ ਉਹਨਾਂ ਦੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਰੋਕ ਸਕਦੇ ਹਾਂ, ਤੇ ਜਿਹੜੇ ਇੱਥੇ ਦਾ ਕਾਨੂੰਨ ਹੈ ਉਹ ਬਿਲਕੁਲ ਕਲੀਅਰ ਹੈ, ਕਿਉਂਕਿ ਬੁਸ਼ ਨੇ ਕੋਸ਼ਿਸ਼ ਕੀਤੀ ਸੀ ਬ੍ਰਿਟਿਸ਼ ਕੋਲੰਬੀਆ ਦੀ 2010 ਚ ਵੀ ਆਉਣ ਦੀ ਔਰ ਉਹਦੇ ਵਾਰੰਟ ਜਾਰੀ ਕਰਵਾਏ ਗਏ ਸੀ ਸੈਂਟਰ ਫਾਰ ਹਿਊਮਨ ਰਾਈਟਸ ਨੇ, ਔਰ ਇਸੇ ਤਰੀਕੇ ਦੇ ਵਾਰੰਟ ਜਿਹੜੇ ਆ ਉਹ ਅਸੀਂ ਜਾਰੀ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਇਵਨ ਸੁਖਬੀਰ ਬਾਦਲ ਦੀ, ਜੇ ਉਹ ਫੇਰੀ ਕੈਨੇਡਾ ਦੀ ਲਗਾਉਂਦਾ।
ਐਨੀਹਾਓ, ਪੰਨੂ ਸਾਹਿਬ ਤੇ ਗਰੇਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ। ਅਸੀਂ ਤੁਹਾਡੇ ਧੰਨਵਾਦੀ ਹਾਂ ਜਿਹੜੀਆਂ ਤੁਸੀਂ ਸਮਾਂ ਕੱਢ ਕੇ ਆਏ ਔਰ ਤੁਸੀਂ ਸਰੋਤਿਆਂ ਦੇ ਸਿੱਧੇ ਸਵਾਲਾਂ ਦੇ ਜਵਾਬ ਦਿੱਤੇ ਨੇ, ਉਸ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਔਰ ਅਖੀਰ ਵਿੱਚ ਆਪਣਾ ਕੋਈ ਕੰਟੈਕਟ ਨੰਬਰ ਦੇ ਦਿਓ, ਕਿਉਂਕਿ ਬਹੁਤ ਸਾਰੇ ਕਾਲਰ ਤੁਹਾਡੇ ਨਾਲ ਗੱਲਬਾਤ ਕਰਨ ਲਈ ਤਤਪਰ ਨੇ। ਬਹੁਤ ਸਾਰੇ ਕਾਲਰ ਨੇ ਜਿਨ੍ਹਾਂ ਨੇ ਕੋਲ ਤੁਹਾਡੇ ਲਈ ਸਵਾਲ ਨੇ, ਪਰ ਉਹ ਅੱਜ ਸਮਾਂ ਨਹੀਂ ਮਿਲ ਸਕਿਆ ਉਹਨਾਂ ਨੂੰ। ਆਪਣਾ ਨੰਬਰ ਇੱਕ ਵਾਰ ਰਿਪੀਟ ਕਰ।
ਦੇਖੋ, ਮੈਂ ਸਿਰਫ ਗੁਰਪ੍ਰੀਤ ਭਾਜੀ ਇੱਕ ਸੈਕਿੰਡ ਲੈਣਾ ਚਾਹੁੰਦਾ ਕਿ 17 ਅਗਸਤ ਨੂੰ, ਜਿਹੜਾ ਕਿ ਅਗਲਾ ਸੈਚਰਡੇ ਪੈਂਦਾ ਹੈ, 6 ਤੋਂ 8 ਵਜੇ ਪੰਜਾਬ ਬੈਂਕਟ ਹਾਲ 'ਚ ਜਿਹੜੀ ਸਿੱਖ ਨਸਲਕੁਸ਼ੀ ਤੇ ਪ੍ਰਭੂਸੱਤਾ ਕਾਨਫਰੰਸ ਹੋ ਰਹੀ ਹੈ, ਉਹਦੇ ਵਿੱਚ ਆਪਾਂ ਉਹਨਾਂ ਧੀਆਂ ਭੈਣਾਂ ਦੀ ਜਿਨ੍ਹਾਂ ਨੂੰ 28 ਸਾਲ ਪਹਿਲਾਂ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਕਤਲ ਕਰ ਦਿੱਤੇ ਗਏ ਤੇ ਜਿਨ੍ਹਾਂ ਨੂੰ ਰੋਲਿਆ ਗਿਆ, ਆਪਾਂ ਉਹਨਾਂ ਦੀ ਆਵਾਜ਼ ਬਣੀਏ ਔਰ ਆਪਣੇ ਪਰਿਵਾਰਾਂ ਸਮੇਤ ਉੱਥੇ ਪਹੁੰਚੀਏ।
ਰਾਈਟ,
ਜੇ ਕਿਸੇ ਨੂੰ ਵੀ ਕੋਈ ਸਵਾਲ ਹੈ ਤੇ ਉਹ 778-229-0383 ਤੇ ਕਾਲ ਕਰ ਸਕਦਾ। ਔਰ ਜਿੰਨੇ ਵੀ ਬ੍ਰਿਟਿਸ਼ ਕੋਲੰਬੀਆ ਦੇ ਗੁਰਦੁਆਰਾ ਸਾਹਿਬਾਨ ਹੈ, ਉਹਨਾਂ ਦੀਆਂ ਮੈਨੇਜਮੈਂਟ ਕਮੇਟੀਆਂ ਕੋਲ ਜਿਹੜੀ ਡੋਨੇਸ਼ਨ ਟਿਕਟ ਹੈ $100 ਦੀ, ਉਹ ਪਰਿਵਾਰ ਦੀ $100 ਦੀ ਟਿਕਟ ਹੈ। ਸੋ ਤੁਸੀਂ ਉਹਨਾਂ ਕੋਲੋਂ ਆਪਣੀ ਟਿਕਟ ਲਓ ਤੇ ਅਗਲੇ ਸੈਚਰਡੇ ਅਗਸਤ 17 ਨੂੰ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਉੱਥੇ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਸੋ ਮੈਂ ਬੇਨਤੀ ਕਰਦਾ ਤੁਸੀਂ ਆਪਣੇ ਕੰਟੈਕਟ ਇਨਫੋਰਮੇਸ਼ਨ ਸਾਡੇ ਫਰੰਟ ਡੈਸਕ ਤੇ ਜ਼ਰੂਰ ਛੱਡ ਜਾਣਾ, ਤਾਂ ਜੋ ਤੁਹਾਨੂੰ ਬਾਅਦ 'ਚ ਵੀ ਕੋਈ ਕੰਟੈਕਟ ਕਰਨਾ ਚਾਹਵੇ ਤੇ ਕਰ ਸਕੇ।
ਜ਼ਰੂਰ ਜੀ।
ਬਹੁਤ ਮਿਹਰਬਾਨੀ। ਦੋਸਤੋ, ਆਹ ਸਨ ਗੁਰਪਤਵੰਤ ਸਿੰਘ ਪੰਨੂ ਤੇ ਜਤਿੰਦਰ ਸਿੰਘ ਗਰੇਵਾਲ, ਸਿੱਖਸ ਫਾਰ ਜਸਟਿਸ ਨਾਂ ਦੀ ਸੰਸਥਾ ਵੱਲੋਂ ਆਏ ਸੀ ਆਪਣਾ ਹੋਕਾ ਦੇਣ ਲਈ ਕਿ 17 ਅਗਸਤ ਨੂੰ ਅਗਲੇ ਸ਼ਨੀਚਰਵਾਰ ਨੂੰ ਜਿਹੜੀ ਕਾਨਫਰੰਸ ਹੋ ਰਹੀ ਉਸ ਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਦੇਣ ਆਏ ਸੀ। ਔਰ ਬੇਸ਼ੱਕ ਅਸੀਂ ਇਹਨਾਂ ਨਾਲ ਸਿਆਸੀ ਤੌਰ ਤੇ ਕਈ ਗੱਲਾਂ ਤੇ ਨਹੀਂ ਐਗਰੀ ਕਰਦੇ, ਪਰ ਇੱਕ ਗੱਲ ਹੈ ਕਿ ਸਰੋਤਿਆਂ ਦੇ ਸਿੱਧੇ ਸਵਾਲਾਂ ਦੇ ਉੱਤਰ ਦਿੱਤੇ ਇਹਨਾਂ ਨੇ ਔਰ ਆ ਕੇ ਓਪਨ ਗੱਲਬਾਤ ਕੀਤੀ ਹੈ, ਔਰ ਮੈਂ ਸਮਝਦਾ ਕਿ ਇਹ ਇੱਕ ਵਧੀਆ ਗੱਲ ਹੈ ਕਿ ਡਾਇਲੌਗ ਹੋਣਾ ਚਾਹੀਦਾ। ਅਖੀਰ 'ਚ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਦੋਸਤੋ ਕਿ ਕਿਸੇ ਮਸਲੇ ਦਾ ਹੱਲ ਕੋਈ ਖਾਲਿਸਤਾਨ ਜਾਂ ਸਿੱਖ ਰਾਜ ਨਹੀਂ, ਔਰ ਕਿਸੇ ਤਰੀਕੇ ਦਾ ਕੋਈ ਜਿਹੜਾ ਧਰਮ ਆਧਾਰਿਤ ਰਾਜ ਜਿਹੜਾ ਹੈ ਉਸ ਦੀ ਅਸੀਂ ਮੁਖਾਲਫਤ ਕਰਦੇ ਹਾਂ। ਪਰ ਨਾਲ ਹੀ ਇਹ ਗੱਲ ਜ਼ਰੂਰ ਹੈ ਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਜਿਸ ਦੇ ਕਰਕੇ ਇਹੋ ਜਿਹੀਆਂ ਤਹਿਰੀਕਾਂ ਪਨਪੀਆਂ ਨੇ, ਉਸ ਦੇ ਲਈ ਸਰਕਾਰ ਜਵਾਬਦੇਹ ਹੈ। ਖਾਸ ਤੌਰ ਤੇ ਜੇ ਕੋਈ ਦੇਸ਼ ਇਹ ਦਾਅਵਾ ਕਰਦਾ ਹੋਵੇ ਕਿ ਅਸੀਂ ਸੈਕੂਲਰ ਹੁੰਦੇ ਹਾਂ, ਅਸੀਂ ਡੈਮੋਕ੍ਰੈਟਿਕ ਹੁੰਦੇ ਹਾਂ, ਉੱਥੇ ਇਸ ਤਰੀਕੇ ਨਾਲ ਇੱਕ ਫਿਰਕੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਵੇ ਸਰਕਾਰੀ ਗੁੰਡਿਆਂ ਵੱਲੋਂ, ਮਸ਼ੀਨਰੀ ਖੁੱਲ੍ਹ ਕੇ ਬੇਸ਼ਰਮੀ ਦੇ ਨਾਲ ਲੋਕਾਂ ਦਾ ਸ਼ਿਕਾਰ ਖੇਡੇ, ਤਾਂ ਲੋਕਾਂ ਨੂੰ ਹੱਕ ਬਣਦਾ ਕਿ ਲੋਕ ਜਵਾਬ ਮੰਗਣ।
ਸੋ ਜਿਹੜੀ ਨਾ ਬਰਾਬਰੀ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ, ਬਲੂ ਸਟਾਰ ਆਪਰੇਸ਼ਨ ਕਰਨਾ ਸੀ ਤਾਂ ਫੌਜ ਦੀ ਫੌਜ ਭੇਜਤੀ, ਪਰ ਜਦੋਂ ਕਤਲੇਆਮ ਹੋ ਰਹੇ ਸੀ ਤਾਂ ਕੋਈ ਫੌਜ ਦਾ ਕਿਤੇ ਥਾਉ ਪਤਾ ਨਹੀਂ। ਇਹ ਗੱਲਾਂ ਜਿਹੜੀਆਂ ਵਿਚਾਰਨ ਵਾਲੀਆਂ ਨੇ। ਦੂਜੇ ਪਾਸੇ ਖਾਲਿਸਤਾਨ ਦੇ ਨਾਲ ਜਿਹੜੀ ਕਤਲੋਗਾਰਤ ਹੋਈ ਹੈ, ਉਹ ਵੀ ਅਤਿ ਨਿੰਦਣਯੋਗ ਤੇ ਸ਼ਰਮਨਾਕ ਸੀ, ਪਰ ਉਸ ਦਾ ਮਤਲਬ ਇਹ ਨਹੀਂ ਕਿ ਸਰਕਾਰ ਨੂੰ ਇਸ ਗੱਲ ਦਾ ਲਾਇਸੈਂਸ ਮਿਲਿਆ ਕਿ ਆਮ ਲੋਕਾਂ ਦਾ ਸ਼ਿਕਾਰ ਖੇਡੇ। ਸੋ ਅੱਜ ਵੀ ਲੋਕ ਇਨਸਾਫ ਲਈ ਜਿਹੜੇ ਲੜਾਈ ਲੜ ਰਹੇ ਨੇ, ਸਰਕਾਰ ਉਹਨਾਂ ਗੱਲਾਂ ਵੱਲ ਧਿਆਨ ਦੇਵੇ ਤੇ ਜੇ ਸਰਕਾਰ ਧਿਆਨ ਨਹੀਂ ਦੇਵੇਗੀ ਤਾਂ ਗੱਲ ਬੜੀ ਕਲੀਅਰ ਹੈ, ਸਰਕਾਰ ਉਹਨਾਂ ਤਾਕਤਾਂ ਨੂੰ ਖੁਦ ਬਲਵਾਨ ਕਰ ਰਹੀ ਹੈ ਜਿਹੜੀ ਸਰਕਾਰ ਦੇ ਲਫ਼ਜ਼ਾਂ ਵਿੱਚ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ। ਸਰਕਾਰ ਖੁਦ ਉਹਨਾਂ ਤਾਕਤਾਂ ਨੂੰ ਪਲੇਟਫਾਰਮ ਦੇ ਰਹੀ ਹੈ। ਸੋ ਇਹ ਕੁਝ ਗੱਲਾਂ ਨੇ ਵਿਚਾਰਨ ਵਾਲੀਆਂ। ਔਰ ਬੜੇ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਅਕਾਲੀ ਪਾਰਟੀ ਜਿਸ ਨੇ ਕਿਹਾ ਸੀ ਕਿ ਅੱਤਵਾਦ ਕੌਣ ਲੈ ਕੇ ਆਇਆ, ਕਿਵੇਂ ਲੈ ਕੇ ਆਇਆ, ਅਸੀਂ ਉਹਨਾਂ ਦੇ ਭੇਦ ਕੱਢਾਂਗੇ, ਅੱਜ ਉਹ ਖੁਦ ਸੱਤਾ ਦੇ ਨਸ਼ੇ ਵਿੱਚ ਚੂਰ ਉਹੋ ਜਿਹੇ ਅਫਸਰਾਂ ਨੂੰ ਥਾਪੀ ਦੇ ਰਹੀ ਜਿਹੜੇ ਖੁਦ ਇਹ ਸਾਰਾ ਕੁਝ ਕਰਦੇ ਰਹੇ ਨੇ ਔਰ ਉਹਨਾਂ ਨੂੰ ਇਸ ਗੱਲ ਨਾਲ ਕੋਈ ਸਰੋਕਾਰ ਨਹੀਂ ਕਿ ਲੋਕ ਇਨਸਾਫ ਮੰਗਦੇ ਨੇ। ਔਰ ਸੁਰਜੀਤ ਸਿੰਘ ਵਰਗੇ ਇੱਕ ਇੰਸਪੈਕਟਰ ਨੇ, ਜਦੋਂ ਸਬ ਇੰਸਪੈਕਟਰ ਨੇ ਪ੍ਰਗਟਾਵੇ ਕੀਤੇ ਨੇ ਕਿ 80 ਤੋਂ ਵੱਧ ਮੁਕਾਬਲੇ ਕੀਤੇ ਨੇ, ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਕੁਝ ਗੱਲਾਂ ਨੇ ਜਿਹੜੀਆਂ ਵਿਚਾਰਨ ਵਾਲੀਆਂ ਨੇ। ਸਿਆਸੀ ਐਸਟੈਬਲਿਸ਼ਮੈਂਟ ਜਿਹੜੀ ਭਾਰਤ ਦੀ, ਚਾਹੇ ਅਕਾਲੀ ਦਲ ਦੇ ਰੂਪ 'ਚ ਹੋਵੇ, ਚਾਹੇ ਕਾਂਗਰਸੀਆਂ ਦੇ ਰੂਪ 'ਚ, ਚਾਹੇ ਜਨਸੰਘੀਆਂ ਦੇ ਰੂਪ 'ਚ, ਉਹਨਾਂ ਨੂੰ ਇਹਨਾਂ ਗੱਲਾਂ ਦੇ ਜਵਾਬ ਦੇਣੇ ਪੈਣਗੇ। ਸੋ ਇਹ ਕੁਝ ਕੌੜੀਆਂ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਬਹੁਪੱਖੀ ਪਹੁੰਚ ਅਪਣਾਉਣ ਦੀ ਲੋੜ ਹੈ। ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਹੈ। ਕੁਝ ਪਲਾਂ ਬਾਅਦ ਪੇਸ਼ ਨੇ ਖਬਰਾਂ, ਖਬਰਾਂ ਤੋਂ ਬਾਅਦ ਅਗਲੇ